ਵੀ ਐਡੇ ਪਵਿੱਤਰ ਪਾਣੀ ਨੂੰ ਖਰਾਬ ਕਰਿਆ ਗਿਆ। ਹੁਣ ਬਾਬਾ ਜੀ ਨੇ ਸਟੈਪ ਚੱਕਿਆ ਵੀ ਇਹ ਪਾਣੀ ਦਾ ਅਸੀਂ ਕਹਿੰਦੇ ਵੀ ਪੀਣ ਯੋਗ ਬਣ ਜੇ ਤਾਂ ਚੰਗੀ ਗੱਲ ਆ। ਅਸੀਂ ਇਹਦੇ ਵਿੱਚ ਪਾਣੀ ਪੀਂਦੇ ਵੀ ਰਹੇ ਆ, ਉਹੀ ਪਾਣੀ ਅਸੀਂ ਪੀ ਕੇ ਜਵਾਨੀ ਨਿਭਾਈ ਆ।
ਸਾਡਾ ਕੰਮ ਮਿਹਨਤ ਕਰਨਾ, ਉਹ ਅਸੀਂ ਜਿੱਦਣ ਦੇ ਆਏ ਪੂਰੀ ਮਿਹਨਤ ਨਾਲ ਲੱਗੇ ਹੋਏ ਹਾਂ। ਵਾਹਿਗੁਰੂ ਦੇ ਹੱਥ ਸਫਲਤਾ ਵਾ ਉਸ ਦਿਨ, ਕਿਉਂਕਿ ਅਸੀਂ ਘਾਟ ਬਣਾਉਣ ਦਾ ਅਹ, ਅਰਥ ਇਹੀ ਹੈ ਕਿ ਅਸੀਂ ਇੱਥੇ ਨਹਾਉਣਾ ਚਾਹੁੰਦੇ ਸਾਫ਼ ਪਾਣੀ ਨਾਲ। ਆਉਣ ਵਾਲੇ ਸਮੇਂ ਵਿੱਚ ਜ਼ਰੂਰ ਆਸ ਵੀ ਹੈ, ਅਰਦਾਸ ਵੀ ਹੈ, ਵਿਸ਼ਵਾਸ ਵੀ ਹੈ, ਯਕੀਨ ਹੈ ਗੁਰੂ ਦੇ ਪਾਤਸ਼ਾਹ ਕਿਰਪਾ ਕਰਨਗੇ। ਸਾਡਾ ਮਲ ਮੂਤਰ ਕਿਸੇ ਦੇ ਨੂੰ ਪੀਣ ਵਾਸਤੇ ਅਸੀਂ ਦੇ ਰਹੇ ਹਾਂ, ਇਹ ਕਿੱਡੀ ਕੁ ਵਡਿਆਈ ਗੱਲ ਆ, ਸ਼ਰਮ ਹੋਣੀ ਚਾਹੀਦੀ ਆ, ਪਰ ਆਉਂਦੀ ਨਹੀਂ। ਹੁਣ ਕਰੀਏ ਕੀ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਪ੍ਰਾਈਮ ਸਵੇਰਾ ਦੇ ਵਿੱਚ। ਅੱਜ ਅਸੀਂ ਖੜੇ ਹਾਂ Buddha Dariya ਦੇ ਉੱਪਰ ਤੇ ਅੱਜ ਇੱਥੇ ਕਾਰਜ ਜਿਹੜੇ ਨੇ ਉਹ ਚੱਲ ਰਹੇ ਨੇ। ਸੰਤ ਸੀਚੇਵਾਲ ਵੱਲੋਂ ਇੱਥੇ ਕਾਰਜ ਕਰਵਾਇਆ ਜਾ ਰਿਹਾ ਹੈ। ਪੰਜ ਪੌੜੀਆਂ ਦਰਿਆ ਨੂੰ ਇਸ਼ਨਾਨ ਕਰ ਬਣਾਉਣ ਦੇ ਲਈ ਪੰਜ ਪੌੜੀਆਂ ਪਹਿਲਾਂ ਹੀ ਪੂਰੀਆਂ ਹੋ ਚੁੱਕੀਆਂ ਹਨ। ਇਸ ਕੰਮ ਨੂੰ ਕਿੰਨਾ ਟਾਈਮ ਲੱਗੇਗਾ, ਇਸ ਲਈ ਆਪਾਂ ਜਾਣਕਾਰੀ ਲੈਣ ਲਈ ਗੱਲ ਕਰਦੇ ਹਾਂ ਸੰਤ ਸੀਚੇਵਾਲ ਜੀ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਅ, ਬਾਬਾ ਜੀ, ਤੁਸੀਂ ਇਹ ਮਤਲਬ ਬੁੱਢੇ ਦਰਿਆ ਨੂੰ ਇੱਕ ਇਸ਼ਨਾਨ ਦਰਿਆ ਬਣਾਉਣ ਦਾ ਕੰਮ ਕਰ ਰਹੇ ਹੋ, ਇਹ ਨਾਲੇ ਨੂੰ ਇਸ਼ਨਾਨ ਬਣਾਉਣ ਦਾ ਕੰਮ ਕਰ ਰਹੇ ਹੋ, ਇਹ ਕਦੋਂ ਤੱਕ ਪੂਰਾ ਹੋ ਸਕਦਾ ਹੈ?
ਜੀ। ਬੇਟਾ, ਇਹ ਤਾਂ ਹੁਣ ਲੱਗੇ ਹੋਏ ਆ, ਸਾਡਾ ਕੰਮ ਮਿਹਨਤ ਕਰਨਾ, ਉਹ ਅਸੀਂ ਜਿੱਦਣ ਦੇ ਆਏ ਪੂਰੀ ਮਿਹਨਤ ਨਾਲ ਲੱਗੇ ਹੋਏ ਆ। ਵਾਹਿਗੁਰੂ ਦੇ ਹੱਥ ਸਫਲਤਾ ਵਾ ਉਸ ਦਿਨ, ਕਿਉਂਕਿ ਅਸੀਂ ਘਾਟ ਬਣਾਉਣ ਦਾ ਅਹ, ਅਰਥ ਇਹੀ ਹੈ ਕਿ ਅਸੀਂ ਇੱਥੇ ਨਹਾਉਣਾ ਚਾਹੁੰਦੇ ਸਾਫ਼ ਪਾਣੀ ਨਾਲ। ਉਹਦੇ ਵਾਸਤੇ ਜਿਹੜੇ ਅਹ, ਅੱਗੇ ਕੰਮ ਕਰਨ ਵਾਲੇ ਆ, ਅੱਠਾਂ ਪਿੰਡਾਂ ਦਾ ਪਾਣੀ ਪੈਂਦਾ, ਉਹਦੇ ਸੱਤਾਂ ਪਿੰਡਾਂ 'ਚ ਛੱਪੜ ਹੈਗੇ ਆ, ਉਹ ਅਸੀਂ ਪਟਾ ਕੇ ਉਹਨੂੰ ਬੰਦ ਕਰਾਵਾਂਗੇ। ਇੱਕ ਦਾ ਇਸ ਨਾਲ ਕਨੈਕਸ਼ਨ ਜੁੜ ਜਾਣਾ। ਬਾਕੀ ਡੈਰੀਆਂ, ਉਹਨਾਂ ਦਾ ਅਸੀਂ ਗੋਹਾ ਵੀ ਚੱਕ ਰਹੇ ਹਾਂ, ਮਤਰਾਲ ਵੀ ਚੱਕ ਰਹੇ ਹਾਂ, ਤੇ ਜਿਹੜੀਆਂ ਹੋਰ ਸਿਰੇ ਤੇ ਰਹਿੰਦੀਆਂ ਉਹਨਾਂ ਨੂੰ ਵੀ ਉਹ ਦੇ- ਜਿਹੜੇ ਹੈਗੇ ਆ, ਤਿੰਨ ਟੈਂਕਰ ਅਸੀਂ ਹੋਰ ਦੇ ਰਹੇ ਹਾਂ ਐਮਪੀ ਲੈਂਡ ਚੋਂ ਪੰਚਾਇਤਾਂ ਨੂੰ, ਵੀ ਉਹ ਆਪਣੇ ਟੈਂਕਰਾਂ ਦੇ ਨਾਲ ਉੱਥੇ ਆਪਣੀਆਂ ਹੌਦੀਆਂ ਬਣਾਉਣ, ਉਹਦੇ ਵਿੱਚ ਪਾਣੀ ਸਟੋਰ ਕਰਨ ਤੇ ਉਹ ਵੈਕਮ ਪੰਪ ਨਾਲ ਚੱਕ ਕੇ ਉਹ ਜਿਹੜਾ ਹੈਗਾ ਖੇਤਾਂ 'ਚ ਵੀ ਜਾ ਸਕਦਾ, ਤੇ ਜੇ ਨਾ ਵੀ ਹੋਵੇ ਤੇ ਇੱਥੇ ਟ੍ਰੀਟਮੈਂਟ ਪਲਾਂਟ ਲੱਗਾ ਹੈਗਾ ਅਹ, ਲੋਹੇ ਗੋਹੇ ਤੋਂ ਅਹ, ਜਿਹੜਾ ਮਤਰਾਲ ਵਾਲਾ, ਉਹਦੇ ਵਿੱਚ ਵੀ ਜਾ ਸਕਦਾ। ਸੋ ਜਦੋਂ ਇਹ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਰੁਕ ਗਈਆਂ ਤੇ ਫਿਰ ਸਾਫ਼ ਪਾਣੀ ਜਿਹੜਾ ਹੈਗਾ ਦੋ ਸੌ ਕਿਊਸਕ, ਉਹ ਇਹਨੂੰ ਛੁਡਵਾਵਾਂਗੇ, ਸਾਫ਼ ਹੋ ਜਾਊਗਾ, ਫਿਰ ਨਹਾਉਣ ਨਹਾਉਣ ਵਾਲਾ ਬਣ ਜਾਊਗਾ। ਇੱਥੋਂ ਤੱਕ ਇਹ ਹੈਗਾ ਐਂਟਰੀ ਪੁਆਇੰਟ ਇਹਦਾ। ਇਹ ਘਾਟਾਂ ਦਾ ਨਾਂ ਸੰਤ ਘਾਟ, ਇਹਦੇ ਅੱਗੋਂ ਜਿਹੜੇ ਆਉਣਗੇ ਉਹ ਗਊ ਘਾਟ, ਤੇ ਅੱਗੇ ਲਾਸਟ ਤੇ ਚਰਨ ਘਾਟ, ਤਾਂ ਕਿ ਜਿਹੋ ਜਿਹਾ ਪਾਣੀ ਇੱਥੇ ਐਂਟਰੀ ਤੇ ਆ ਰਿਹਾ ਇਹੋ ਜਿਹਾ ਮਿਊਨਿਸਪਲ ਕਾਰਪੋਰੇਸ਼ਨ ਤੋਂ ਲਵਾਂਗੇ ਵੀ ਸਾਨੂੰ ਇਹਦੇ ਵਿੱਚ ਜਿਹੋ ਜਿਹੀ ਕੁਆਲਿਟੀ ਹੈ, ਤੁਹਾਡੇ ਸ਼ਹਿਰ ਆਉਣ ਨਾਲ ਕੁਆਲਿਟੀ ਇਹਦੀ ਖਰਾਬ ਨਾ ਹੋਵੇ। ਉਹਦੇ ਵਾਸਤੇ ਯਤਨ ਕਰ ਰਹੇ ਹਾਂ, ਲੱਗੇ ਹੋਏ ਆ। ਸਾਰਿਆਂ ਦੇ ਉੱਤੇ ਵਾਸਤੇ ਪ੍ਰਸ਼ਾਸਨ ਵੀ ਲੱਗਾ ਹੋਇਆ, Municipal Corporation, Pollution Control Board, sewerage board, ਪੰਚਾਇਤੀ ਰਾਜ ਅਹ, ਜਿਹੜਾ ਹੈ ਉਹਦੇ ਨਾਲ ਡੈਰੀ ਵਿਭਾਗ, ਅਹ, ਜਿੰਨੇ ਵੀ ਹੈਲਥ ਵਿਭਾਗ, ਸਾਰਿਆਂ ਦੇ ਜਿਹੜੇ ਹੈਗੇ ਆਪੋ ਆਪਣੀ, ਪੁਲਿਸ ਵਾਲੇ ਆਪਣੀ ਡਿਊਟੀ ਨਿਭਾ ਰਹੇ ਵੀ ਜਿਹੜਾ ਨਾ ਬਿਲਕੁਲ ਮੰਨੂਗਾ ਫਿਰ ਉਹ ਵੀ ਰਾਹ ਜਿਹੜਾ ਹੈਗਾ ਅਖਤਿਆਰ ਕਰਾਂਗੇ।
ਬਾਬੇ, ਕੀ ਲੱਗਦਾ ਕਿ ਲੋਕ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਣਗੇ, ਇੱਕ ਵਾਰੀ ਬਹਾਲ ਹੋਣ ਤੋਂ ਬਾਅਦ ਇਹਨੂੰ ਬਹਾਲ ਕੰਡੀਸ਼ਨ 'ਚ ਰੱਖ ਪਾਣਗੇ?
ਕਿਉਂ ਉਹ ਆ ਨਾ ਕਿ ਕੋਈ ਵੀ ਚੀਜ਼ ਆ, ਅਹ, ਹੁਣ ਤੱਕ ਸਾਡੀ ਇਹ ਸੋਚ ਰਹੀ ਵੀ ਇੰਪੋਸੀਬਲ ਹੈ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਪਹਿਲੀ ਗੱਲ ਤਾਂ ਸਾਡੀ ਪੋਜ਼ਿਟਿਵ ਨਹੀਂ ਹੋ ਸਭ ਕੁਝ ਸਕਦਾ, ਯਤਨ ਕਰਨ ਦੀ ਲੋੜ ਆ।
ਜੀ ਜੀ
ਕੁਛ ਯਤਨ ਪਿਛਲੇ ਸਾਲ ਦੋ ਫਰਵਰੀ ਤੋਂ ਆਰੰਭੇ ਸੀ, ਕੁਛ ਇਹੋ ਜਿਹੇ ਲੱਗਦੇ ਸੀਗੇ ਵੀ ਇਹ ਬੜਾ ਔਖਾ ਜਿਹਾ ਸਾਨੂੰ ਵੀ ਲੱਗਦਾ ਸੀ।
ਜੀ
ਕੁਛ ਇਹੋ ਜਿਹੇ ਕੰਮ ਜਿਹੜੇ ਅਸੀਂ ਯਤਨ ਕਰਨ ਦੇ ਨਾਲ ਮਹਾਰਾਜ ਨੇ ਕਿਰਪਾ ਕੀਤੀ ਆ, ਜਿਸ ਤਰ੍ਹਾਂ ਉਹ ਅਹ, ਜਮਾਲਪੁਰ ਵਾਲੀ ਡਰੇਨ ਆ, ਉਹਦਾ ਪਾਣੀ ਰੁਕਿਆ, ਉਹਦੇ ਤੋਂ ਇੱਕ ਵੱਡੀ ਸਾਨੂੰ ਆਸ ਜਗੀ ਆ ਕਿ ਜੇ ਐਡਾ ਇਹ ਇਹ ਹੋ ਸਕਦਾ ਤੇ ਹੁਣ ਤਾਂ ਐਡਾ ਕੋਈ ਕੰਮ ਰਹਿ ਨਹੀਂ ਗਿਆ ਕਿ ਜਿਹੜਾ ਨਾ ਹੋ ਪਾਵੇ।
ਜੀ। ਜੀ।
ਤੇ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਆਸ ਵੀ ਆ, ਅਰਦਾਸ ਵੀ ਆ, ਵਿਸ਼ਵਾਸ ਵੀ ਆ, ਯਕੀਨ ਆ ਗੁਰੂ ਦੇ ਪਾਤਸ਼ਾਹ ਕਿਰਪਾ ਕਰਨਗੇ, ਕਿਉਂਕਿ ਬਾਰੀ ਸਾਲੀ ਤਾਂ ਰੂੜੀਆਂ ਦੀ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ ਹੈ, ਇਹ ਤਾਂ ਪੰਜ ਦਹਾਕੇ ਲੱਗੇ।
ਬਿਲਕੁਲ। ਜੀ, ਤੇ ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਹਜੇ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ ਔਰ ਕੂੜਾ ਸੁੱਟ ਰਹੇ ਨੇ?
ਅਸੀਂ ਤਾਂ ਅਰਦਾਸ ਕਰਾਂਗੇ ਰੱਬ ਅੱਗੇ, ਪਾਤਸ਼ਾਹ ਸਰ ਅਹ, ਕਿਰਪਾ ਕਰੋ, ਇਹਨਾਂ ਨੂੰ ਸੁਮੱਤ ਬਖਸ਼ੋ, ਕਿਉਂਕਿ ਇਹੋ ਜਿਹੇ ਲੋਕਾਂ ਤੇ ਤਰਸ ਵੀ ਆਉਂਦਾ ਕਿ ਜਿਨ੍ਹਾਂ ਨੂੰ ਅਹ, ਇਹ ਇਹ ਵੀ ਨਹੀਂ ਸਮਝਦੇ ਕਿ ਅਸੀਂ ਦੁਨੀਆ ਤੇ ਆਏ ਹਾਂ, ਸਾਡਾ ਮਕਸਦ ਕੀ ਹੈ, ਕਿਸੇ ਨੂੰ ਸੁੱਖ ਦੇਈਏ, ਕਿਸੇ ਸਾਡਾ ਮਲ ਮੂਤਰ ਕਿਸੇ ਦੇ ਨੂੰ ਪੀਣ ਵਾਸਤੇ ਅਸੀਂ ਦੇ ਰਹੇ ਹਾਂ, ਇਹ ਕਿੱਡੀ ਕੁ ਵਡਿਆਈ ਗੱਲ ਆ, ਸ਼ਰਮ ਹੋਣੀ ਚਾਹੀਦੀ ਆ, ਪਰ ਆਉਂਦੀ ਨਹੀਂ।
ਜੀ। ਜੀ। ਬਿਲਕੁਲ।
ਹੁਣ ਕਰੀਏ ਕੀ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ, ਇਹ ਨਹੀਂ ਕਰਨਾ ਚਾਹੀਦਾ। ਕਹਿੰਦੇ ਬਾਣੀ ਕਹਿੰਦੀ, ਜਿਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਜਿਹੋ ਜਿਹੇ ਅਸੀਂ ਬੀਜ ਬੀਜਾਂਗੇ, ਫਲ ਤਾਂ ਉਹਨੂੰ ਉਹੀ ਲੱਗਣਗੇ। ਸੋ ਅਸੀਂ ਇਹੋ ਜਿਹੇ ਕਰਮਾਂ ਦੇ, ਚੰਗੇ ਕਰਮਾਂ ਦੇ ਬੀਜ ਬੀਜੀਏ ਜਿਹਦੇ ਸਾਨੂੰ ਆਪ ਨੂੰ ਵੀ ਸੁੱਖ ਹੋਵੇ ਤੇ ਗੁਆਂਢੀਆਂ ਨੂੰ ਵੀ ਸੁੱਖ ਹੋਵੇ। ਅੱਗੇ ਜਾ ਕੇ ਮਾਲਵਾ ਤੇ ਰਾਜਸਥਾਨ ਦੇ ਲੋਕ ਵੀ ਗੁਣ ਗਾਉਣ, ਉਹ ਵੀ ਭਾਉ ਜਿਹੜੀ ਹੈਗੀ ਆ ਅਹ ਬਿਮਾਰੀਆਂ ਤੋਂ ਮੁਕਤ ਹੋਣ। ਸੋ ਇਹ ਇੱਕ ਵੱਡੀ ਜਿਹੜੀ ਹੈਗੀ ਆ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਜਦੋਂ ਸਾਰੇ ਰਲ ਕੇ ਇਕੱਠੇ ਨਿਭਾਵਾਂਗੇ, ਸਾਨੂੰ ਨਹੀਂ ਲੱਗਦਾ ਕਿ ਕੋਈ ਕਾਰਜ ਆ ਉਹ ਅਧੂਰਾ ਰਹੇਗਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੱਚੇ।
ਸਰ, ਇਹ ਜਿਹੜਾ ਕਾਰਜ ਚੱਲ ਇਹ ਜਿਹੜਾ ਕਾਰਜ ਚੱਲ ਰਿਹਾ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਸਾਡੀ ਮੂੰਹ ਜ਼ੁਬਾਨ ਦੇ ਵਿੱਚ ਕੋਈ ਲਫ਼ਜ਼ ਨਹੀਂ, ਅਸੀਂ ਕੀ ਕਹੀਏ ਵੀ ਐਡੇ ਪਵਿੱਤਰ ਪਾਣੀ ਨੂੰ ਖਰਾਬ ਕਰਿਆ ਗਿਆ। ਹੁਣ ਬਾਬਾ ਜੀ ਨੇ ਸਟੈਪ ਚੱਕਿਆ ਵੀ ਇਹ ਪਾਣੀ ਦਾ ਅਸੀਂ ਕਹਿੰਦੇ ਵੀ ਪੀਣ ਯੋਗ ਬਣ ਜੇ ਤਾਂ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ। ਅਸੀਂ ਤਾਂ ਇਹ ਚੀਜ਼ ਦੇਖੀ ਆ ਵੀ ਅਸੀਂ ਇਹਦੇ ਵਿੱਚ ਪਾਣੀ ਪੀਂਦੇ ਵੀ ਰਹੇ ਆ, ਉਹੀ ਪਾਣੀ ਅਸੀਂ ਪੀ ਕੇ ਜਵਾਨੀ ਨਿਭਾਈ ਆ।
ਇਹਦੇ ਵਿੱਚੋਂ ਪਾਣੀ ਪੀਂਦੇ ਰਹੇ ਜੀ ਅਸੀਂ, ਨਾਲੇ ਪਸ਼ੂ ਨਵਾਉਣੇ, ਨਾਲੇ ਪਾਣੀ ਪੀਣਾ।
ਕੀ ਲੱਗਦਾ, ਮੁੜ ਕੇ ਦਰਿਆ ਬਣ ਜਾਏਗਾ?
ਦੇਖੋ ਜੀ, ਜੇ ਤਾਂ ਮਹਾਰਾਜ ਨੇ ਕਿਰਪਾ ਕਰਤੀ, ਇਹ ਤਾਂ ਆਪਣੇ ਜਿਹੜੇ ਅਸੀਂ ਧਰਤੀ ਦੇ ਬੋਝ ਲੋਕ ਤੁਰੇ ਫਿਰਦੇ ਆ, ਜੇ ਤਾਂ ਬੁੱਧੀ ਇਹਨਾਂ ਨੂੰ ਹੋ ਗਈ, ਫਿਰ ਤਾਂ ਜੀ ਇਹ ਪਹਿਲਾਂ ਵਾਲੀ ਸਥਿਤੀ ਤੇ ਆਜੂ। ਜੇ ਇਹਨਾਂ ਨੂੰ ਮਹਾਰਾਜ ਨੇ ਬੁੱਧੀ ਨਾ ਬਖਸ਼ੀ, ਫਿਰ ਜੋ ਹਾਲ ਆਪਾਂ ਨੂੰ ਦਿਖਦਾ ਉਹੀ ਰਹਿਣਾ ਮੈਂ ਫਿਰ ਤਾਂ ਦਿਖਦਾ ਹੀ ਆਪਾਂ ਨੂੰ ਜੋ ਹਾਲ ਹੈਗਾ ਇਹਦਾ, ਫਿਰ ਤਾਂ ਉਹੀ ਰਹਿਣਾ ਜੀ ਰਾਜੇ।
ਜੀ।
ਜੇ ਅਸੀਂ ਸ- ਬੁੱਧੀਮਾਨ ਹੋ ਗਏ, ਮਹਾਰਾਜ ਨੇ ਬੁੱਧੀ ਦੇਤੀ ਵੀ ਇਹ ਪਾਣੀ ਪਵਿੱਤਰ ਆ, ਗਾਹਾਂ ਜਾਂਦਾ, ਰਾਤਾਂ 'ਤੇ ਜਾਂਦਾ, ਕਿੰਨੀ ਜਨਤਾ ਪਾਣੀ ਪੀਂਦੀ ਹੈ ਇਹਨੂੰ। ਜੇ ਤਾਂ ਅਸੀਂ ਦਿਮਾਗ 'ਚ ਸੋਚ ਲਿਆ ਰਾਜੇ, ਫਿਰ ਤਾਂ ਓਕੇ ਆ, ਨਹੀਂ ਤਾਂ ਤੁਹਾਨੂੰ ਦਿਖਦਾ ਵੀ ਇਹਦਾ ਜੇ ਕਿਤੇ ਇਹ ਇਹੀ ਦਰਿਆ, ਜਿਵੇਂ ਹੁਣ ਬਾਬਾ ਜੀ ਸੋਚ ਰਹੇ ਆ, ਵਧੀਆ ਬਣ ਜੇ, ਇਹਦੇ ਵਿੱਚ ਕਿਸ਼ਤੀਆਂ ਚੱਲਣ, ਸਾਡੇ ਜਵਾਕ ਹੂਟੇ ਲੈਣ। ਦੇਖੋ ਆ ਗੋਰ- ਜੇ ਗੋਰੇ ਹੁੰਦੇ, ਖਬਰਾਂ ਇਹਦਾ ਕੀ ਬਣਾਉਂਦੇ ਹੋ ਆ ਆ ਨਾ ਹੁੰਦਾ ਜੋ ਜੇ ਗੋਰੇ ਹੁੰਦੇ ਅੱਜ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨੇਮ ਕੀ ਹੈ?
ਮੇਰਾ ਨਾਮ ਦਲਜੀਤ ਸਿੰਘ ਬਾਗੀ ਹੈ ਜੀ। ਮੈਂ ਅੱਜ ਤੋਂ ਸੱਠ ਸਾਲ ਪਹਿਲਾਂ ਇਸ ਦਰਿਆ ਦੀ ਉਹ ਹਾਲਤ ਦੇਖੀ ਹੈ ਬਹੁਤ ਜ਼ਿਆਦਾ। ਇੰਨਾ ਪਵਿੱਤਰ ਜਲ ਸੀਗਾ, ਗਊ ਘਾਟ ਗੁਰਦੁਆਰਾ ਜਿੱਥੇ, ਉੱਥੇ ਬਹੁਤ ਪਵਿੱਤਰ ਜਲ ਸੀਗਾ। ਉਹਦੇ ਵਿੱਚ ਦੇ ਸਾਰੇ ਮੱਛੀਆਂ, ਘੁੱਗੇ, ਸਿੱਪੀਆਂ ਜੋ ਵੀ ਸੀ ਸਾਰੇ, ਇੱਕ ਪੈਸਾ ਸਿੱਟਦੇ ਹੋ ਨਾ ਤੁਸੀਂ, ਪੈਸਾ ਵੀ ਥੱਲੇ ਸਾਫ਼ ਐਨ ਦਿਸਦਾ ਸੀ, ਤੁਸੀਂ ਉਹ ਪੈਸਾ ਚੁੱਕ ਸਕਦੇ ਹੋ। ਦਰਿਆ ਦੀ ਇਹ ਹਾਲਤ ਸੀਗੀ। ਸਭ ਤੋਂ ਪਹਿਲਾਂ ਜਿੱਥੇ ਬਾਬਾ ਜੀ ਨੇ ਪਹਿਲਾ ਪੰਪ ਲਾਇਆ ਨਾ, ਹੁਣ ਆਪਣੇ ਸ਼ਮਸ਼ਾਨ ਘਾਟ ਦੇ ਲਾਗੇ ਉਹ ਘਾਟ, ਇਹ ਦਰਿਆ ਇਹ ਜਿਹੜਾ ਸ਼ਿੰਗਾਰ ਸਿੰਘ ਵੱਲ ਨੂੰ ਜਾਂਦਾ, ਇਹਦੇ ਵਿੱਚ ਵੀ ਮੱਛੀਆਂ ਹੁੰਦੀਆਂ ਸੀਗੀਆਂ। ਇਹ ਬਾਅਦ ਚ ਇਹਦੇ ਵਿੱਚ ਵੀ ਗੰਦ ਪੈਣਾ ਸ਼ੁਰੂ ਹੋਇਆ ਤੇ ਤਾਂ ਇਹ ਦਰਿਆ ਦੀ, ਇਹ ਬੁੱਢੇ ਦਰਿਆ ਦੀ ਇਹਨਾਂ ਨੇ ਆਹ ਹਾਲਤ ਕਰ ਦਿੱਤੀ ਹੈ। ਹੁਣ ਬਾਬਾ ਜੀ ਦੀ ਕੋਸ਼ਿਸ਼ ਨਾਲ ਉਮੀਦ ਆ ਵੀ ਬਹੁਤ ਛੇਤੀ ਇਹ ਉਹਦਾ ਪਹਿਲੇ ਦਰਿਆ ਦੇ ਰੂਪ ਵਿੱਚ ਆ ਜਾਊਗਾ, ਕਿਉਂਕਿ ਬਾਬਾ ਜੀ ਨੇ ਜਿਹੜਾ ਸੁਲਤਾਨਪੁਰ ਬਈ ਜੀ ਦਾ ਕਾਰਜ ਕੀਤਾ, ਉਹ ਬਾਬਾ ਜੀ ਉਸ ਮਤਲਬ ਪੂਰਨਿਆਂ ਤੇ ਚੱਲਦੇ ਹੋਏ ਇਹਨੂੰ ਬਾਬਾ ਜੀ ਪੂਰਾ ਸੁਧਾਰ ਕੇ, ਸਾਨੂੰ ਵੀ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਕਿ ਇਹਦੇ ਵਿੱਚ ਕੋਈ ਕਿਸੇ ਕਿਸਮ ਦਾ ਕੂੜਾ ਕਰਕਟ ਨਾ ਸੁੱਟਿਆ ਜਾਵੇ।
ਸੰਤ ਸੀਚੇਵਾਲ ਜੀ ਨੂੰ ਸੁਣਿਆ ਤਾਂ ਇਹ ਦਰਿਆ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਸਾਫ਼ ਹੋ ਜਾਏਗਾ ਤੇ ਸ- ਅਸੀਂ ਇਸ ਨੂੰ ਫਿਰ ਪੁਰਾਣੇ ਦਰਿਆ ਦੀ ਤਰ੍ਹਾਂ ਹੀ ਦੇਖਾਂਗੇ। ਪ੍ਰਾਈਮ ਸਵੇਰਾ ਦੇਖਣ ਲਈ ਧੰਨਵਾਦ। ਨਵੀਆਂ ਤੇ ਤਾਜ਼ਾ ਖਬਰਾਂ ਸੁਣਨ ਲਈ ਦੇਖਦੇ ਰਹੋ ਪ੍ਰਾਈਮ ਸਵੇਰਾ।